ਹੈਲੋ ਦੋਸਤੋ, ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜੀ ਘਰ ਦੇ ਵਿੱਚ ਮਾਚਿਸ ਵਰਤੀ ਜਾਂਦੀ, ਉਹ ਕਿਵੇਂ ਬਣਦੀ ਹੈ। ਦੇਖੋ, ਪਤਲੀ ਪਰਤ ਕੱਟੀ ਜਾਂਦੀ ਹੈ ਤੇ ਉਸ ਪਰਤ ਤੋਂ ਬਰੀਕ ਕਟਿੰਗ ਕਰਕੇ ਬਰੀਕ ਤੀਲੀਆਂ ਦੀ ਕਟਿੰਗ ਕੀਤੀ ਜਾਂਦੀ ਹੈ ਤੇ ਆ ਦੇਖੋ, ਇਕੱਠੀਆਂ ਕਰਕੇ ਜਾਂਦੇ ਆ ਤੇ ਸੁਕਾਇਆ ਜਾਂਦਾ ਇਹਨਾਂ ਨੂੰ। ਸੁਕਾਉਣ ਤੋਂ ਬਾਅਦ ਅਗਲੇ ਪ੍ਰੋਸੈਸ ਦੇ ਵਿੱਚ ਬਾਕਸ ਦੇ ਵਿੱਚ ਪਾ ਕੇ ਇਹਨਾਂ ਨੂੰ ਅੱਗੇ ਪ੍ਰੋਸੈਸ ਕੀਤਾ ਜਾਂਦਾ ਹੈ ਮਸਾਲੇ ਲਈ। ਮਸਾਲਾ ਲਗਾਉਣ ਤੋਂ ਬਾਅਦ ਇਹਨਾਂ ਨੂੰ ਜਦੋਂ ਮਸਾਲਾ ਲੱਗ ਜਾਂਦਾ, ਉਹ ਤੋਂ ਅੱਗੇਲੇ ਪ੍ਰੋਸੈਸ ਦੇ ਵਿੱਚ ਭੇਜਿਆ ਜਾਂਦਾ ਏ। ਇਹ ਦੇਖੋ, ਹੁਣ ਇਹ ਅੱਗੇ ਜਿਹੜੀ ਛਾਂਟੀ ਹੁੰਦੀ ਹੈ, ਖਰਾਬ ਹੁੰਦੀ ਹੈ, ਉਹਨੂੰ ਛੱਡ ਕੇ ਡੱਬੀ ਦੇ ਬਾਕਸ ਦੇ ਵਿੱਚ ਬੰਦ ਕੀਤਾ ਜਾਂਦਾ ਹੈ। ਇਹ ਪ੍ਰੋਸੈਸ ਹੈ ਜੀ, ਬਾਕਸ ਦੇ ਵਿੱਚ ਜਿਹੜਾ ਡੱਬੀ ਦੇ ਵਿੱਚ ਬਾਕਸ ਹੁੰਦਾ, ਉਹ 'ਚ ਪੈ ਰਹੀ ਹੈ। ਉਸ ਤੋਂ ਅੱਗੇ ਫਿਰ ਇਹਦੀ ਮਾਚਿਸ ਬੰਦ ਕੀਤੀ ਜਾਊਗੀ। ਦੇਖੋ, ਬੰਦ ਹੋ ਗਈ ਮਾਚਿਸ। ਇੱਦਾਂ ਸਾਡੇ ਘਰ ਤੱਕ ਜਿਹੜੀ ਮਾਚਿਸ ਉਹ ਪਹੁੰਚਦੀ ਹੈ। ਦੇਖੋ, ਡੱਬੀਆਂ ਤਿਆਰ ਹੋ ਗਈਆਂ, ਹੁਣ ਇਹ ਅਸੈਂਬਲੀ ਦੇ ਵਿੱਚ ਜਾਣਗੀਆਂ, ਪੈਕਟ 'ਚ ਚਲੇ ਗਈਆਂ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ। Thank you.